ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜਿਹੜਾ ਜਿੱਤੇ
ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਅੱਜ ਬਈ ਆਏ ਆਪਾਂ ਬਾਈ ਗੁਰਦੇਵ ਕੋਲੇ, ਠੀਕ ਹੈ। ਤੇ ਅੱਜ ਤੁਹਾਨੂੰ ਕਰਾਉਣੇ ਬਾਈ ਗੁਰਦੇਵ ਵਾਲੇ ਕਬੂਤਰਾਂ ਦਾ ਸ਼ੌਂਕ ਆ। ਤੇ ਆਹ ਜਾਨਵਰ ਦੇਖੋ ਬਾਈ ਬਾਈ ਦੇ। ਤੇ ਐਤਕੀ ਬਾਈ ਨੇ ਬਾਈ ਬਾਜ਼ੀਆਂ ਛੱਡੀਆਂ ਸੀ, ਠੀਕ ਆ, ਪੰਜ ਬਾਜ਼ੀਆਂ ਹੀ ਛੱਡੀਆਂ ਸੀ। ਪੰਜ ਚੋਂ ਬਾਈ ਦੋ ਬਾਜ਼ੀਆਂ ਭੜਕਾਈਆਂ ਨੇ, ਇੰਨੇ ਚੰਗੇ ਉੱਡੇ ਨੇ ਕਬੂਤਰ, ਮੇਰੇ ਸਾਹਮਣੇ ਉੱਡੇ ਨੇ। ਤੇ ਤੀਜੀ ਬਾਜ਼ੀ ਵੀ ਜਿੱਤੀ ਜਿੱਤੀ ਬਈ ਹਰਵਾਈ ਹੈ, ਮੇਰੇ ਸਾਹਮਣੇ ਹਰਵਾਈ ਆ। ਕਬੂਤਰ ਫਿਰਦੇ ਨੂੰ ਟਾਵਰ ਤੇ ਬਾਹਤਾ ਬਈ, ਠੀਕ ਆ। ਕਬੂਤਰ ਉੱਚੀ ਸੀ, ਦੂਰਾ ਵੀ ਮੈਂ ਲਾ ਰੱਖੀ ਸੀ ਉਹ ਕਬੂਤਰ ਤੇ, ਫੇਰ ਵੀ ਕਹਿੰਦੇ ਟਾਵਰ ਤੇ ਬਹਿ ਕੇ ਵੀ ਟੱਚ ਮਾਰ ਗਿਆ। ਉੱਥੇ ਜਾ ਕੇ ਦੇਖਿਆ ਕਬੂਤਰ ਹੈ ਨਹੀਂ ਸੀ। ਦੂਜੀ ਵਾਰ ਕਹਿੰਦੇ ਫੇਰ ਬਹਿ ਗਿਆ, ਫੇਰ ਟਾਵਰ ਤੇ ਟੱਚ ਮਾਰ ਗਿਆ, ਠੀਕ ਆ। ਉਹ ਐ ਹਰਾਇਆ ਬਈ ਇਹਨਾਂ ਨੇ। ਤੇ ਪਰ ਬਾਈ ਦੇ ਕਬੂਤਰ ਬਹੁਤ ਜ਼ਿਆਦਾ ਚੰਗੇ ਨੇ। ਆ ਸ਼ਾਹ ਅੱਖੀਆਂ ਦੇਖੋ। ਤੇ ਆ ਸੀ ਬਾਈ ਗੁਰਦੇਵ, ਪੂਰੇ ਪੁਰਾਣੇ ਖਿਡਾਰੀ ਨੇ ਇਹ। ਇਹ ਬਾਈ ਆਏ ਨੇ ਮੋਗੇ ਸਾਈਡ ਤੋਂ, ਬਿਲਾਸਪੁਰ ਮੋਗਾ ਤੋਂ।
ਬਿਲਾਸਪੁਰ ਮੋਗਾ,
ਉੱਥੇ ਬਾਈ ਪਹਿਲਾਂ ਉੱਥੇ ਵੀ ਸ਼ੌਂਕ ਕਰਦਾ ਸੀ ਫੁੱਲ। ਆਹ ਕਬੂਤਰ ਦੇਖੋ ਬਾਈ ਦੇ ਲਾਲ ਚੀਨੇ ਤੇ ਆਹ ਸ਼ਾਹ ਅੱਖੇ, ਠੀਕ ਹੈ। ਇਹਨਾਂ ਚੋਂ ਬਾਈ ਜਿਹੜਾ ਜਿੱਤੀ ਹੋਈ ਹੈ ਕੋਈ?
ਉਹ ਆਪਣਾ ਭਾਵੇ ਰਹਿ ਗਿਆ ਕਬੂਤਰ ਉੱਥੇ ਆ, ਇੱਕ ਉਧਰ ਦੂਜੇ ਖੁੱਡੇ 'ਚ ਨਿੱਕੂ ਵੀ ਨਹੀਂ
ਠੀਕ ਹੈ, ਠੀਕ ਹੈ, ਠੀਕ ਹੈ। ਪੂਰੇ ਟੌਪ ਦੇ ਕਬੂਤਰ ਨੇ ਬਾਈ, ਜਮਾਂ ਸਿਰੇ ਨੇ। ਆ ਸ਼ਾਹ ਅੱਖੇ ਦੇਖੋ ਤੇ ਬਾਈ ਦਾ ਕਾਲਾ ਦੇਖੋ,
ਛੱਡੇਗਾ ਨਹੀਂ ਕਬੂਤਰ, ਮੌਸਮ ਖਰਾਬ ਕਰਕੇ।
ਰੰਗ ਬੰਨ੍ਹਦਾ ਨਾ, ਹਾਂ ਦੇਖੋ
ਬੱਚੇ ਦਾ ਹੋਰ ਰਹਿ ਗਏ ਵੀਰੇ ਛੱਡਣ ਵਾਲੇ,
ਪੂਰਾ ਰੰਗ ਬੰਨ੍ਹਦੇ ਨੇ। ਜਾਨਵਰ ਪੂਰੇ ਟੌਪ ਦੇ ਨੇ, ਕਿਉਂਕਿ ਵੱਡੇ ਕਬੂਤਰ ਨੇ।
ਵੱਡੇ ਕਬੂਤਰ ਜੀ ਬੱਚੇ।
ਕੁਛ ਕੁ ਬਾਈ ਨੇ ਉੱਧਰ ਛੱਡ ਰੱਖੇ ਨੇ, ਇੱਧਰ ਨਹੀਂ ਰੱਖੇ, ਹਨਾ। ਤੇ ਕਬੂਤਰ ਬਹੁਤ ਜ਼ਿਆਦਾ ਨਜਾਇਜ਼ ਚੰਗੇ ਨੇ।
ਤਾਂ ਹਾਂ ਉਹ ਕੋਠੇ
ਆਹ ਦੇਖੋ, ਆਹ ਲਾਲ ਚੀਨਾ ਕਿੰਨਾ ਚੰਗਾ ਕਬੂਤਰ ਆ। ਆਹ ਗੁੜਕੀ ਜਾਂਦਾ ਜਿਹੜਾ ਇੱਕ ਆ ਸੀ। ਇਹ ਦੋਵੇਂ ਭਾਈ ਨੇ ਬਾਈ। ਆ ਵੀ
ਧੰਨੇ ਕੇ ਪੁਰਾਣੇ ਕਬੂਤਰਾਂ ਚੋਂ ਨੇ
ਇਹ ਪੁਰਾਣੇ ਨੇ ਬਾਈ ਧੰਨੇ ਬਾਬੇ ਵਾਲਿਆਂ ਚੋਂ।
ਤੇ ਉਹ ਬੈਠਾ ਇਹਨਾਂ ਦਾ ਸਾਡੇ ਕੋਲੇ ਪਿੰਡ।
ਬਾਈ ਨੇ ਉੱਥੋਂ ਲਿਆਂਦੇ ਨੇ ਅੱਧੇ ਕਬੂਤਰ ਆ ਜੀ, ਅੱਧੇ ਉੱਥੇ ਹੀ ਨੇ। ਆਹ ਦੇਖੋ ਕੁਛ ਬੱਚੇ ਕੱਢੀ ਬੈਠੀਆਂ ਨੇ।
ਉਹ ਕਬੂਤਰ ਜਿਹੜਾ ਆਪਣਾ ਚਕੇਰੀਆਂ ਜਿੱਤਿਆ ਸੀ ਮੋਰਨਾ ਮੰਡੀ ਸੀ, ਉਹਦੀ ਭੈਣ ਆ ਸਕੀ, ਉਹ ਤਾਂ ਗਲੀ ਜਿੰਨੀ ਬੈਠੀ ਹੈ ਉਹ ਆਂਡੇ ਤੇ।
ਹਾਂ, ਜਿਹੜੀ ਉਹ ਕਾਲੀ ਚੀਨੀ ਬੈਠੀ ਹੈ ਨਾ ਬਾਈ,
ਹਾਂ, ਸਕੀ ਭੈਣਾਂ ਦੀ।
ਜਿਹੜਾ ਆਪਣਾ ਮੋਰਨਾ ਵੰਡੀ ਸੀ ਬਾਈ ਨੇ, ਠੀਕ ਆ, ਉਹਦੀ ਸਕੀ ਭੈਣ ਹੈ ਚਕੇਰੀਆਂ।
ਚਕੇਰੀਆਂ
ਦੇਖੋ ਕਿਆ ਚੀਜ਼ ਹੈ।
ਬਾਈ ਦੇ ਕਬੂਤਰ ਸਾਰੇ ਚੰਗੇ ਨੇ, ਟੌਪ ਦੇ, ਸਾਰੀ ਮੈਂ ਫੜ ਕੇ ਦੇਖੇ ਨੇ ਬਾਈ। ਜਮਾਂ ਸੀਖਾਂ ਨੇ, ਲੋਆਂ ਵਾਲੇ ਕਬੂਤਰ ਨੇ।
ਉਹਦੇ ਜਿਹੜੇ ਜਿੱਤੇ ਸੀ ਉਹਦੇ ਮਾਂ ਪਿਓ ਆਪਣੇ ਤਾਂ ਬੈਠੇ ਨੇ ਥਾਵਾਂ।
ਠੀਕ ਹੈ, ਆਪਣੇ ਕੋਲ ਕਰੀ
ਹਾਂ, ਉਹ ਇੱਕ ਤਾਂ ਜਿਹੜਾ ਆਪਣਾ ਚਕੀਰੀਆਂ ਜਿੱਤੇ ਸੀ,
ਆ ਸਕੇ ਮਾਂ ਪਿਓ ਨੇ ਬਾਈ ਉਹਦੇ, ਜਿਹੜੇ ਚਕੇਰੀਆਂ ਜਿੱਤਿਆ ਸੀ, ਆਂਡੇ ਫੇਰ ਧਰੀ ਬੈਠਾ।
ਆਂਡੇ ਫੇਰ ਰੱਖੇ ਨੇ।
ਆਹ ਕਬੂਤਰੀ ਹੈ, ਆਹ ਕਬੂਤਰ ਹੈ।
ਆਪਦੇ ਤੇ ਹੀ ਕਰਦੀ ਹੈ ਬੱਚਾ ਇਹ ਜੀ ਜੀ ਨਹੀਂ।
ਆਹ ਬਈ ਭਾਗੀ ਕੇ ਜਿੱਤੀ ਸੀ ਬਾਈ ਦੀ। ਜਾਨਵਰ ਦੇਖੋ ਪੂਰੇ 15 ਜਿੱਤੀ ਸੀ, ਪੂਰੇ ਟੌਪ ਦੇ ਆ।
16 ਚ ਖਾਨੀ 15 ਜਿੱਤੀ ਸੀ।
ਦੇਖੋ ਜਾਨਵਰ ਦਾ ਦੂਰੋਂ ਪਤਾ ਲੱਗਦਾ।
ਇਹਦਾ ਬੱਚਾ ਛੱਡਿਆ ਜੀ ਆਪਾਂ ਖੇਲਣ, 2 ਸਾਲ ਹੋ ਗਏ।
ਹਾਂ
ਦੂਸਰ ਚ ਸੇ ਥੱਲੇ ਹਰਿਆ ਸੀ, 1:30 ਵਜੇ ਬੈਠਿਆ ਸੀ।
ਠੀਕ ਹੈ। ਇਹਦੇ ਚ ਬਈ ਹਾਂ ਇਹ ਚ ਸਾਰੇ ਪੱਠੇ ਨੇ ਬਈ ਜਿਹੜੇ ਐਤਕੀ ਛੱਡੇ ਨਹੀਂ ਗਏ ਬਾਈ ਦੇ।
ਖੰਭ ਖੁੰਭ ਝਾੜ ਦੇਣੇ ਯਾਰ ਨਾ,
ਜਾਨਵਰ ਦੇਖੋ ਤੁਸੀਂ, ਹੋਰ ਤਾਂ ਛੱਡੋ, ਜਮਾਂ ਸਿਰਾ ਨੇ, ਜਮਾਂ ਟੌਪ ਦੇ ਕਢਾਏ ਹੋਏ ਨੇ ਬਾਈ ਨੇ।
ਵਧੀਆ ਉੱਡੇ ਹੁੰਦੇ ਸਾਰੇ ਆ, ਛੱਡੇ ਹੀ ਨਹੀਂ ਗਏ ਬਸ ਮੌਸਮ ਨਹੀਂ ਹੁੰਦਾ।
ਆਹ ਕਾਲਾ ਰੋਜਾ ਆ,
ਇਹ ਵੀ ਆਪਣੇ ਉਹਨਾਂ ਚੋਂ ਨੇ, ਆਪਣੇ ਕੀ ਉਹ ਆਪਣੇ ਕਿਹੜਾ ਹੈਗਾ ਪੁੰਨੂ ਵਾਲੇ ਆ ਬੈਠਾ ਸਾਹਮਣੇ ਤਿੰਨ ਰੰਗੇ।
ਆਹ ਤਿੰਨ ਰੰਗਾ ਨਹੀਂ, ਆਹ ਪਿਛਲਾ ਕਾਲਾ ਚੀਨਾ।
ਇਹ ਵੀ ਇਹਨਾਂ ਦੀ ਸਕੇ ਭੈਣ ਭਾਈ ਨੇ।
ਠੀਕ ਹੈ, ਇਹ ਸਕੇ ਨੇ। ਤੇ ਉਹ ਸ਼ਾਹ ਅੱਖੀ ਦੇ ਪੱਠੇ।
ਚਾਰ ਨੇ ਸਾਖੀ ਦੇ, ਉਹ ਤਾਂ ਪਹਿਲੀ ਜੋੜੀ ਕਢਾਈ ਆਈ ਸੀ ਉਹਨਾਂ ਦੀ।
ਅੱਛਾ,
ਆ ਉਹਦੇ ਭਾਈ ਨੇ ਸਾਖੀਆਂ ਦੇ, ਆ ਬੈਠਾ ਜਿਹੜਾ।
ਆਹ ਸ਼ਾਹ ਅੱਖਾਂ ਠੀਕ ਆ।
ਹਾਂ, ਇੱਕ ਇਹ ਸਾਖ ਆ, ਇੱਕ ਉਹ ਖੁੰਝੇ।
ਇੱਕ ਉਹ ਬੈਠਾ ਥੱਲੇ, ਹਾਂ ਉਹ ਬੈਠਾ।
ਹਾਂ, ਇਹ ਵੀ ਬਾਕੀ ਉਹ ਵੱਡੇ ਕਬੂਤਰਾਂ ਦੀ ਨੇ, ਰਲਵੇਂ ਮਿਲਵੇਂ ਠੱਲਾਂ ਜਿਹੀਆਂ ਤੋਂ ਪਤਾ ਲੱਗੂਗਾ ਦੇਖ ਕੇ, ਘੋਲ ਮੱਤ ਜਾਂਦਾ ਉਹੀ ਕਬੂਤਰਾਂ ਦੇ ਬੱਚੇ ਨੇ ਸਾਰੇ ਜਣੀ, ਨਿੱਕੂ ਵਾਲੇ ਕਬੂਤਰਾਂ ਵਿੱਚ ਸਰਜੇ ਵੀ ਰਹੇ ਨੇ।
ਤੇ ਆਹ ਠੀਕ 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 ਹੈ। ਤੇ ਬਾਈ ਦੀਆਂ ਪੱਠੀਆਂ ਨੇ ਜਿਹੜੀਆਂ ਐਤਕੀ ਛੱਡੀਆਂ ਨਹੀਂ ਗਈਆਂ, ਰੋਕਣੀਆਂ ਪੈ ਗਈਆਂ, ਕਿਉਂਕਿ ਐਤਕੀ ਬਾਜ਼ੀਆਂ ਹੋਈਆਂ ਨਹੀਂ ਵੀ ਪਹਿਲਾਂ ਕੁਛ ਕੁਛ ਤਾਂ ਪੁਲਿਸ ਨੇ ਆਪਾਂ ਨੂੰ ਤੰਗ ਕਰੀ ਰੱਖਿਆ ਹਨਾ, ਤੇ ਉਦੋਂ ਬਾਅਦ ਜਾ ਕੇ ਤੇ ਬਾਅਦ ਚ ਤੁਹਾਨੂੰ ਪਤਾ ਹੀ ਹੈ ਹਨਾ।
ਆ ਜਿਹੜੀ ਭਾਗੀ ਵਾਲੀ ਆਪਣੀ ਕਬੂਤਰੀ, ਉਹ ਲਾਲ ਜੀ ਨਹੀਂ, ਉਹ ਕਮੰਡਲਾ ਡੱਬਾ ਕਬੂਤਰ, ਉਹਦਾ ਬੱਚਾ।
ਕਿਹੜੀ ਉਹ ਡੱਬਾ?
ਕਾਲੀ ਤੇ ਚਿੱਟੀ ਦਾ ਡੱਬਾ।
ਠੀਕ ਹੈ। ਦੇਖੋ ਬਾਈ ਜਾਨਵਰ ਬਾਈ ਦੇ, ਆਹ ਡੱਕਿਆਂ ਵਾਲਾ ਦੇਖੋ, ਓਕੇ ਦੀ ਰਿਪੋਰਟ ਹੈ, ਜਮਾਂ ਓਕੇ ਦੀ ਰਿਪੋਰਟ ਹੈ, ਪੂਰਾ ਸਿਰਾ ਗੱਲਬਾਤ ਹੈ। ਪੂਰੇ ਚੋਟੀ ਦੇ ਵੀ ਕਬੂਤਰ ਨੇ ਬਾਈ, ਇੱਕ ਵੀ ਜਾਨਵਰ ਮਾੜਾ ਨਹੀਂ ਹੈਗਾ। ਬਾਕੀ ਤੁਹਾਨੂੰ ਆਪ ਨੂੰ ਦੇਖ ਕੇ ਪਤਾ ਲੱਗ ਜੂ। ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ ਦੇ ਕਬੂਤਰ ਕਿਵੇਂ ਲੱਗੇ।
ਖੰਭ ਖੁੰਭ ਜੇ ਝਾੜੀ ਜਾਂਦੇ ਨੇ ਨਾ।
ਠੀਕ ਹੈ, ਹੁਣ ਤਾਂ ਫਿਰ ਬਹਿ ਕੇ ਨਾ ਆਪਾਂ ਬੰਦ ਕਰਤੇ ਨਾ, ਬੰਦ ਕਰਕੇ ਤਾਂ ਝਾੜਨ ਲੱਗ ਜਾਂਦੇ ਆ ਹਨਾ।
ਹਾਂ, ਔਰ
ਆਹ ਨੇ ਬਾਈ ਪੱਠੀਆਂ ਜਿਹੜੀਆਂ ਬਾਈ ਨੇ ਬੰਦ ਕੀਤੀਆਂ ਨੇ। ਤੇਰਾ ਵੀਡੀਓ ਨੂੰ ਕਰਿਓ ਲਾਈਕ ਸ਼ੇਅਰ ਫੁੱਲ ਰੱਜ ਕੇ, ਠੀਕ ਹੈ।
ਬਹੁਤ ਵੱਡਾ ਲਾਲ ਡੱਬਾ ਜੀ।
ਹਾਂ ਤੇ ਬਾਈ ਗੁਰਦੇਵ
ਠੀਕ ਹੈ ਜੀ।
ਆਹ ਦੇਖੋ ਬਾਈ, ਇਧਰੋਂ ਖੱਟੀ ਦਾ, ਇਧਰੋਂ ਕਾਲੀ ਦਾ ਟੱਪਾ।
ਇਧਰੋਂ ਕਾਲੀ,
ਪੂਰਾ ਚੰਗਾ ਬੱਚਾ ਬਈ, ਪੂਰਾ ਟੌਪ ਦਾ।
ਆ ਵੀ ਉਹਦਾ ਥੱਲੇ ਵੱਡਾ ਲਾਲ ਚੀਨਾ ਦੇਖਿਆ, ਉਹਦੀ ਪੱਠੀ ਹੈ, ਛੱਡੀ ਨਹੀਂ ਗਈ, ਬਹੁਤ ਉੜੀ, 2 ਵਜੇ ਤੱਕ 3 ਵਜੇ ਤੱਕ ਘਰੇ ਉੱਡਦੀ ਹੈ।
ਆ ਦੇਖੋ ਬਈ ਲਾਲ ਜੀ
ਪੱਠੀ ਹੋਈ ਹੈ ਪਿਛਲੀ ਵਾਰ ਦੀ ਇਹ। ਛੱਡੀ ਨਹੀਂ ਗਏ ਸਾਰੇ, ਮੌਸਮ ਖਰਾਬ ਰਿਹਾ, ਦੂਸਰੇ ਹਫ਼ਤੇ ਆਪਾਂ ਐਡੇ ਹੈ ਨਹੀਂ ਸੀਗੇ।